ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਸਾਹਮਣੇ ਮੱਤ ਦਾ ਪਰਦਾ ਦੀ ਅਗਲੀ ਸੀਰੀਜ਼ ਲੈ ਕੇ ਆਏ ਹਾਂ, ਜਿਸ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਅੱਜ ਵਿੱਕੀ ਨੇ ਕੀ ਕੀਤਾ, ਘਰ ਵਿੱਚ ਕਿਹੜਾ ਕੰਮ ਕੀਤਾ ਜਿਸ ਨਾਲ ਉਸਨੇ ਪੈਸੇ ਕਮਾਏ, ਤੇ ਉਸ ਤੋਂ ਬਾਅਦ ਅੱਜ ਪ੍ਰੀਤ ਨੂੰ ਕੌਣ ਮਿਲਿਆ, ਪ੍ਰੀਤ ਜਦੋਂ ਬਾਹਰ ਜਾਂਦੀ ਹੈ ਤਾਂ ਉਸਦੇ ਸਾਹਮਣੇ ਕੌਣ ਆਇਆ ਤੇ ਕਿਸ ਤਰ੍ਹਾਂ ਉਸਨੇ ਸਾਰੀ ਗੱਲ ਹੈਂਡਲ ਕੀਤੀ। ਇਸ ਚੀਜ਼ ਨੂੰ ਜਾਣਨ ਲਈ ਸਾਡੀ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਤੇ ਅੱਜ ਮੱਤ ਦੀ ਪਰਦਾ ਵਿੱਚ ਵਿੱਕੀ ਨੇ ਆਪਣੇ ਘਰ ਦਾ ਸਾਰਾ ਸਮਾਨ, ਕਬਾੜ, ਸਾਰਾ ਸਮਾਨ ਵੇਚਤਾ ਤੇ ਉਸ ਤੋਂ 5-6 ਹਜ਼ਾਰ ਰੁਪਏ ਵੱਟੇ, ਤੇ ਜਿਸ ਨਾਲ ਉਸਨੇ ਪ੍ਰੀਤੀ ਨੂੰ ਸ਼ਾਪਿੰਗ ਕਰਵਾਈ। ਉਸ ਨੇ ਆਪਣੀ ਮੰਮੀ ਨੂੰ ਕਿਹਾ ਕਿ ਮੈਨੂੰ ਤਾਂ ਸਿਰਫ 1500 ਰੁਪਈਆ ਮਿਲਿਆ ਹੈ, ਤੇ ਜਿਸ ਵਿੱਚੋਂ ਅੱਧੇ ਪੈਸੇ ਉਸਨੇ ਆਪਣੀ ਮਾਂ ਨੂੰ ਦੇ ਦਿੱਤੇ ਤੇ ਬਾਕੀ ਦੇ ਪੈਸਿਆਂ ਨਾਲ ਉਹ ਪ੍ਰੀਤ ਨੂੰ ਸ਼ੋਪਿੰਗ ਕਰਵਾਉਣ ਲਈ ਬਾਹਰ ਲੈ ਕੇ ਜਾਂਦਾ ਹੈ। ਪ੍ਰੀਤ ਬਾਹਰ ਜਾਣ ਵਾਸਤੇ ਪਹਿਲਾਂ ਤਾਂ ਮਨਾ ਕਰਦੀ ਹੈ, ਪਰ ਬਾਅਦ ਵਿੱਚ ਵਿੱਕੀ ਦੇ ਲੱਖ ਸਮਝਾਉਣ 'ਤੇ ਉਹ ਬਾਹਰ ਚਲੇ ਜਾਂਦੀ ਹੈ। ਤੇ ਜਦੋਂ ਉਹ ਬਾਹਰ ਸ਼ੋਪਿੰਗ ਕਰਨ ਜਾਂਦੀ ਹੈ ਤੇ ਵਿੱਕੀ ਉੱਥੇ ਵੀ ਆਪਣੀਆਂ ਕੰਜੂਸੀਆਂ ਦਿਖਾਉਂਦਾ ਰਹਿੰਦਾ ਹੈ। ਜਿਵੇਂ ਕਿ ਜਦੋਂ ਉਹ ਜੁੱਤੀ ਖਰੀਦਣ ਲੱਗਦੀ ਹੈ ਤਾਂ ਉਹ ਉਸਨੂੰ ਕਹਿੰਦਾ ਹੈ ਕਿ ਹਾਂ, ਘੱਟ ਪੈਸੇ ਵਾਲੀ ਜੁੱਤੀ ਲੈਣੀ ਹੈ। ਤੇ ਉਸ ਤੋਂ ਬਾਅਦ ਜਦੋਂ ਉਹ ਮੇਕਅਪ ਦਾ ਸਮਾਨ ਲੈਣ ਜਾਂਦੀ ਹੈ ਤਾਂ ਉਸਦੇ ਸਾਹਮਣੇ ਕੌਣ ਆਉਂਦਾ ਹੈ? ਹਾਂਜੀ, ਉਸਦੇ ਸਾਹਮਣੇ ਜਿਹੜਾ ਸ਼ਖਸ ਆਉਂਦਾ ਹੈ, ਉਸ ਨੂੰ ਦੇਖ ਕੇ ਪ੍ਰੀਤ ਦੇ ਹੋਸ਼ ਉੱਡ ਜਾਂਦੇ ਹਨ। ਉਸਨੇ ਕਦੀ ਇਹ ਸੋਚਿਆ ਨਹੀਂ ਹੁੰਦਾ ਕਿ ਮੇਰੇ ਸਾਹਮਣੇ ਕਦੀ ਇਹ ਦੁਬਾਰਾ ਆ ਜਾਣਗੇ, ਪਰ ਤੁਹਾਨੂੰ ਪਤਾ ਹੈ ਕਿ ਦੁਨੀਆ ਗੋਲ ਹੈ ਤੇ ਅਸੀਂ ਬਹੁਤ ਛੋਟੀ ਦੁਨੀਆ 'ਚ ਰਹਿੰਦੇ ਹਾਂ। ਕਿਤੇ ਨਾ ਕਿਤੇ ਕੋਈ ਨਾ ਕੋਈ ਵਿਅਕਤੀ ਸਾਡੇ ਸਾਹਮਣੇ ਜ਼ਰੂਰ ਆ ਹੀ ਜਾਂਦਾ ਹੈ, ਅਸੀਂ ਜਿੱਥੇ ਮਰਜ਼ੀ ਚਲੇ ਜਾਈਏ। ਤੇ ਦੂਜੇ ਪਾਸੇ ਤੁਸੀਂ ਦੇਖਿਆ ਕਿ ਸੰਦੀਪ ਤੇ ਕੰਵਲ ਆਪਸ ਵਿੱਚ ਗੱਲਾਂ ਕਰਦੇ ਹਨ ਕਿ ਵਿੱਕੀ ਉਹਨਾਂ ਦੀ ਬਾਈਕ ਲੈ ਕੇ ਚਲਾ ਜਾਂਦਾ ਹੈ ਤੇ ਪੈਟਰੋਲ ਦਾ ਖਰਚਾ ਵੀ ਨਹੀਂ ਦਿੰਦਾ। ਜਦੋਂ ਪ੍ਰੀਤ ਸ਼ੋਪਿੰਗ ਕਰ ਰਹੀ ਹੁੰਦੀ ਹੈ ਤਾਂ ਅਚਾਨਕ ਉੱਥੇ ਉਸ ਦੇ ਭਰਾ ਭਰਜਾਈ, ਯਾਨੀ ਕਿ ਸੋਨੂ ਤੇ ਜੀਤਾ ਵੀ ਪਹੁੰਚ ਜਾਂਦੇ ਹਨ। ਹਾਂਜੀ, ਤੁਸੀਂ ਬਿਲਕੁਲ ਠੀਕ ਸੁਣਿਆ, ਉੱਥੇ ਸੋਨੂ ਤੇ ਜੀਤਾ ਵੀ ਪਹੁੰਚ ਜਾਂਦੇ ਹਨ, ਜਿਨ੍ਹਾਂ ਨੂੰ ਦੇਖ ਕੇ ਪ੍ਰੀਤ ਦੇ ਹੋਸ਼ ਉੱਡ ਜਾਂਦੇ ਹਨ ਤੇ ਜੀਤਾ ਉਸ ਨੂੰ ਦੇਖ ਕੇ ਮੱਥੇ ਵੱਟ ਪਾ ਲੈਂਦੀ ਹੈ ਤੇ ਉਸ ਤੋਂ ਮੂੰਹ ਫੇਰ ਲੈਂਦੀ ਹੈ। ਉਹ ਉਸ ਦੀ ਸ਼ਕਲ ਤੱਕ ਦੇਖਣਾ ਪਸੰਦ ਨਹੀਂ ਕਰਦੀ। ਜਿਸ ਕੁੜੀ ਨੇ ਆਪਣੇ ਭਰਾ ਭਰਜਾਈ ਦੇ, ਆਪਣੇ ਪੇਕਿਆਂ ਦੇ ਮੱਥੇ 'ਤੇ ਕਲੰਕ ਲਗਾਇਆ ਹੋਵੇ, ਭੱਜ ਕੇ ਘਰੋਂ ਵਿਆਹ ਕਰਾਇਆ ਹੋਵੇ, ਉਹ ਕਦੇ ਵੀ ਦੁਬਾਰਾ ਉਹਨਾਂ ਦੀ ਸਗੀ ਨਹੀਂ ਬਣ ਸਕਦੀ। ਚਾਹੇ ਦੁਨੀਆ ਲੱਖ ਕਵੇ ਕਿ ਅਸੀਂ ਫਿਰ ਤੋਂ ਮੁੜ ਕੇ ਮਿਲ ਜਾਵਾਂਗੇ, ਪਰ ਉਹ ਤੰਦਾਂ ਜਿਹੜੀਆਂ ਟੁੱਟ ਜਾਂਦੀਆਂ ਹਨ, ਉਹਨਾਂ ਵਿੱਚ ਹਮੇਸ਼ਾ ਗੱਠ ਪੈ ਜਾਂਦੀ ਹੈ ਤੇ ਇਹ ਗੱਠ ਕਦੇ ਵੀ ਕਿਸੇ ਵੀ ਤਰੀਕੇ ਨਾਲ ਨਹੀਂ ਟੁੱਟਦੀ। ਤੇ ਹੁਣ ਅਸੀਂ ਅੱਗੇ ਪਾਰਟ 'ਚ ਦੇਖਾਂਗੇ ਕਿ ਕੀ ਹੁੰਦਾ ਹੈ।